ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਫੇਰ ਪਹੁੰਚੇ ਹਾਂ ਆਪਣੇ ਯਾਰ ਕੋਲੇ, ਰਾਜੇ ਕੋਲੇ, ਪਿੰਡ ਬਲਾਸਪੁਰਾ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਮੋਗਾ, ਲਾਸਟ ਪਿੰਡ ਹੈ ਮੋਗੇ ਜ਼ਿਲ੍ਹੇ ਦਾ। ਪੰਜ ਪਸ਼ੂ ਦਿਖਾਵਾਂਗੇ, ਤਿੰਨ ਦਿਖਾਵਾਂਗੇ ਝੋਟੀਆਂ ਤੇ ਦੋ ਦਿਖਾਵਾਂਗੇ ਬਾਈ ਵੱਡੇ ਸੂਇਆਂ 'ਚ। ਤਿੰਨ ਤਾਜ਼ੀਆਂ, ਚਾਰ ਤਾਜ਼ੀਆਂ ਸੂਈਆਂ, ਤਿੰਨ ਨਾਲ ਤਾਂ ਕੱਟੀਆਂ ਨੇ, ਇੱਕ ਨਾਲ ਮੇਲ ਕਾਫ ਆ, ਕੱਟਾ ਪੰਜਾਬੀ 'ਚ ਕਹਿ ਲਈਏ ਆਪਾਂ। ਬਾਕੀ ਰੇਟ ਨੇ ਜਿਹੜੇ, ਰੇਟ ਸਾਰੀਆਂ ਦੇ ਵੀਡੀਓ 'ਚ ਹੀ ਕਰਾਵਾਂਗੇ ਤੇ ਗੱਲਬਾਤ ਰਾਜੇ ਨਾਲ ਕਰਾ ਦੇਣਾ। ਕੱਲੀ ਕੱਲੀ ਖੋਲ ਕੇ ਤੋੜ ਕੇ ਦਿਖਾ ਦਾਂਗੇ, ਕੱਲੀ ਕੱਲੀ ਦੀ ਡਿਟੇਲ ਬਾਈ ਨੂੰ ਪੁੱਛ ਲਾਂਗੇ। ਆ ਜਾ ਰਾਜੇ, ਹੋਰ ਕਿਵੇਂ ਆ?
ਹੋਰ ਵੀਰੇ ਗੁਰੂ ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ, ਕਿਸਾਨ ਪਸ਼ੂ ਚੈਨਲ ਦੇਖਣ ਸਾਰੇ ਤੰਦਰੁਸਤ ਚੜ੍ਹਦੀ ਕਲਾ ਤੇ ਬਾਕੀ ਲੋਹੜੀ ਦੀਆਂ ਮੁਬਾਰਕਾਂ ਹਰ ਇੱਕ ਵੀਰ ਭਾਈ ਨੂੰ। ਆਪਾਂ ਲੋਹੜੀ ਦੇ ਇੱਕ ਦਿਨ ਪਹਿਲਾਂ ਵੀਡੀਓ ਬਣਾਉਣ ਲੱਗਿਆ ਜੀ।
ਲੋਹੜੀ ਦੀਆਂ ਐਡਵਾਂਸ ਮੁਬਾਰਕਾਂ ਨੇ, ਇੱਕ ਦਿਨ ਪਹਿਲੀ।
ਹਾਂਜੀ ਹਾਂਜੀ, ਐਡਵਾਂਸ ਮੁਬਾਰਕਾਂ ਜੀ, ਇੱਕ ਦਿਨ ਪਹਿਲਾਂ ਹੀ।
ਹੋਰ ਕਿਵੇਂ, ਚੜ੍ਹਦੀ ਕਲਾ?
ਬਹੁਤ ਵਧੀਆ, ਚੜ੍ਹਦੀ ਕਲਾ ਵੀਰੇ, ਪੂਰੀ ਵਧੀਆ। ਬਹੁਤ ਵਧੀਆ ਵੀਰੇ, ਮਾਲ ਤਾਂ ਤੇਰੀ ਨੂੰ ਇੱਕ ਘੰਟੇ 'ਚ ਵਗ ਗਿਆ, ਪਰ ਆਪਾਂ ਨੂੰ ਰੋਕਣਾ ਪਿਆ ਵਿੱਚ ਬੰਦੇ ਕਹਿੰਦੇ ਕੱਲ ਨੂੰ ਲੈ ਕੇ ਜਾਵਾਂਗੇ, ਬਹਿ ਕੇ ਇੱਕ ਘੰਟੇ 'ਚ ਗਿਆ ਸੀਗਾ।
ਪਿਛਲੀ ਵੀਡੀਓ ਵਾਲਾ ਮਾਲ ਵੇਚਤਾ ਤੀ? ਓਕੇ ਰਿਹਾ ਕੰਮ? ਠੀਕ ਆ ਗੱਲ, ਠੀਕ ਆ, ਠੀਕ ਆ ਗੱਲ।
ਜਿਹੜੀ ਪਹਿਲਾਂ ਤੋਂ ਝੋਟੀ ਦਿਖਾਈ ਸੀਗੀ, ਜਿੰਨੇ ਆਪਾਂ ਵੇਚੇ ਵੀਰੇ ਉਦੋਂ ਵੀਹ ਹਜ਼ਾਰ ਬੰਦੇ ਐਡਵਾਂਸ ਲਾਈ ਜਾਂਦੇ ਸੀ ਆਪਾਂ ਨੂੰ, ਉੱਤੋਂ ਦੇ ਲਾਉਂਦੇ ਸੀਗੇ।
ਹਾਂਜੀ, ਉੱਤੋਂ ਦੀ।
ਪਰ ਆਪਾਂ ਜਵਾਨ ਵਾਲੇ ਬੰਦੇ ਜਿਹੜੀ ਗੱਲ ਕਰਦੀ, ਮੈਂ ਕਿਹਾ ਝੋਟੀ ਉੱਥੇ ਜਾਣ ਤੋਂ ਉੱਥੇ ਕਰ ਲਈ ਕਰ ਲਈ ਵੀਰੇ, ਕਰੋ।
ਠੀਕ ਆ ਗੱਲ, ਜਿਹੜੀ ਕਰ ਲਈ ਕਰ ਲਈ ਕਰ ਲਈ ਸ਼ੁਰੂ ਆ ਝੋਟੀ ਤੋਂ।
ਹਾਂਜੀ ਹਾਂਜੀ,
ਆ ਜਾ ਬਾਈ, ਤੋੜ ਦੇ ਖੋਲ ਕੇ ਇਹਨੂੰ। ਸੂਆ ਕਿਹੜਾ ਰਾਜੇ ਦਾ?
ਇਹ ਦੂਜੇ ਸੂਏ ਵੀਰੇ,
ਲੈ ਪਹਿਲਾਂ ਕਹਿ ਰਹੀ ਇਹਦੇ ਆਰਡਰ ਤੇ ਮਾਰ ਦੇ ਓਏ। ਸੂਆ ਦੂਜਾ ਤੇ ਸੁਭਾਅ ਦੀ ਠੰਡੀ ਸੀਲ ਬਿਲਕੁਲ। ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਵੀਰੇ ਇਹਨੂੰ ਹਫ਼ਤਾ ਹੋ ਗਿਆ। ਇਸ ਟਾਈਮ ਕੰਡੇ ਵਾਲਾ ਦੁੱਧ ਚੌਦਾਂ ਕਿਲੋ ਹੋਊਗਾ ਵੀਰੇ।
ਆ ਜਾ ਉਰਲੇ ਬੰਨੇ। ਇੱਕ ਹਫਤਾ ਸੂਈ ਨੂੰ ਹੋ ਗਿਆ, ਨਾਲ ਆ ਗਈ ਕੱਟੀ, ਦੂਜਾ ਸੂਆ ਤੇ ਕੱਦ ਵੱਡਾ ਆ ਗਿਆ ਸੱਜਣੋ, ਫੁੱਲ ਵੱਡਾ। ਕੱਦ ਵੀ ਫੁੱਲ ਆ, ਬੇਲ ਵੀ ਫੁੱਲ ਆ ਤੇ ਜਿਹੜੀ ਮਗਰੋਂ ਚੜਾਈ ਆ ਨਾ ਝੋਟੀ ਦੀ, ਉਹ ਬਾ ਕਮਾਲ ਆ ਰਾਜੇ ਨਾ।
ਝੋਟੀ ਇੱਕ ਨੰਬਰ ਆ ਵੀਰੇ, ਇੱਕ ਨੰਬਰ।
ਐਡਾ ਪਸ਼ੂ ਤਿਆਰ ਕਰਨ ਤੇ ਐ ਮੰਨ ਲਓ ਵੀ ਘਰੇ ਖਾ ਜਾਣਾ ਬਾਈ ਇੱਕ, ਬੋਝ ਕੇ ਲਿਆ ਬੋਝ ਕੇ। ਤੇ ਸ਼ਕੀਨ ਵੀ ਕੱਟੀ ਫੁੱਲ ਆ। ਉਰੋਂ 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 ਜੱਸੇ ਕੇਰਾਂ ਹੋਰ ਲੈ ਜਾ ਕਮਾ ਕੇ, ਇੱਥੋਂ ਗਹਿਰੀ ਫੇਸ ਕੁਆਲਿਟੀ ਤੇ ਮਾਰਦੀ। ਸਿੰਘ ਆ ਗਿਆ ਜਮਾ ਬੰਦ, ਕੱਦ ਫੁੱਲ ਵੱਡਾ, ਲੰਬੀ ਫੁੱਲ, ਨਸਲ ਬਰੀਡ ਤੇ ਥਣ ਦਾ ਸਾਈਜ਼ ਬਹੁਤ ਸੋਹਣਾ।
ਥਾਂ ਦਾ ਸਾਹਿਬ ਬਹੁਤ ਭਾਲ ਜ਼ਰੂਰ ਕੀਤੀ ਇੱਕ ਪਾਸੇ ਵੀਰੇ ਮਾੜੀ, ਕੋਈ ਅਗਲਾ ਕਹਿੰਦਾ ਸਾਈਡ ਹੋਊਗੀ, ਭਾਲ ਕੀਤੀ ਆ।
ਠੀਕ ਹੈ,
ਬਾਕੀ ਆਪਾਂ ਬੱਚੇ ਲਾਏ ਇਹਨਾਂ ਨੂੰ, ਤਾਂ ਥਾਂ ਤੋਂ ਥਾਂ ਵਧੀਆ ਦੱਸ ਜਾਂਦਾ
ਠੀਕ ਹੈ ਗੱਲ। ਹਾਂ, ਸ਼ਕੀਨ ਆ ਗਈ ਫੁੱਲ ਤੇ ਆ ਗਈ ਯਾਰ ਬਾਡੀ ਵਾਲੀ ਝੋਟੀ ਆ ਗਈ। ਐਡੇ ਐਡੇ ਜਾਨਵਰ ਘਰ ਘਰ ਨਹੀਂ ਉਹੀ ਗੱਲ ਪੈਦਾ ਹੁੰਦੇ। ਬਾਕੀ ਮੈਨੂੰ ਦੱਸਿਓ ਵੀ ਕਮੈਂਟ ਕਰਕੇ, ਕਿਉਂਕਿ ਜਿਹੜੀ ਆ ਚੜਾਈ ਆ ਗਈ ਨਾ ਝੋਟੀ ਦੀ ਗਹਿਰੀ, ਇੱਥੋਂ ਦਿਖਾ ਓਏ, ਉਰੋਂ ਚੜਾਈ ਬਾਡੀ ਨਾਲੇ ਦਿਖਾ ਦੀ, ਉਰੋਂ ਇਹਦਾ ਕੱਦ, ਕੱਦ ਕੋਈ ਛੋਟਾ ਨਹੀਂ, ਫੁੱਲ ਵੱਡਾ ਹੈ, ਜਾਨ ਵੀ ਫੁੱਲ ਹੈ, ਹਰੇਕ ਪੱਖ ਤੋਂ ਚੰਗੀ ਹੈ ਝੋਟੀ ਕਹਿਣ ਦਾ ਭਾਵ।
ਵੀਰੇ। ਸੌ ਦੀ ਸੌ ਆ,
ਨਾਲ ਆ ਗਈ ਇਹਦੇ ਕੱਟੀ।
ਨਾਲ ਕੱਟੀ ਵੀਰੇ।
ਇਹ ਇੱਥੋਂ ਇੱਥੋਂ ਗਹਿਰੀ ਆਰਡਰ ਦਾ ਸਾਈਜ਼ ਦਿਖਾ ਦੀ। ਇੱਕ ਬੰਨੇ ਬਾਈ ਕਹਿੰਦਾ ਭਾਲਾ, ਪਾਸੇ ਵਾਲੀ ਟੈਨਸ਼ਨ ਨਾ ਲਿਓ ਜਮੀ। ਜਦੋਂ ਐ ਨੂੰ ਜਾਊਗੀ ਉਦੋਂ ਉਦੋਂ ਮੜਾ ਕਰਾ ਦੀ ਚੈੱਕ, ਸਾਈਡ ਜੇ ਨੂੰ ਜਾਊਗੀ, ਇੱਥੋਂ ਇੱਥੋਂ ਦਿਖਾ ਦੀ ਸਮਾਰ ਕੇ। ਆਰਡਰ ਦਾ ਸਾਈਜ਼ ਬਹੁਤ ਸੋਹਣਾ ਕਰੀ ਜੱਸੇ ਉਰਲੇ ਬੰਨੇ ਮਾੜਾ ਜਿਹਾ ਇੱਧਰ ਨੂੰ ਕਰਦੇ ਹਾਂ। ਬਾਕੀ ਬਾਡੀ ਲਾਜਵਾਬ ਆ ਗਈ ਯਾਰ ਮੈਂ ਇਹਦੀ, ਜਿਹੜੀ ਸਭ ਤੋਂ ਮੇਨ ਗੱਲ ਆ। ਇੱਥੋਂ ਕਰੀ ਲੰਬਾਈ ਦਿਖਾ ਦੀ, ਕੱਦ ਕਾਠ ਲੰਬਾਈ ਤੇ ਬੱਚੇ ਤੇ ਵੀ ਮਾਰਦੇ ਕੈਮਰਾ। ਨਾਲ ਇਹਦੇ ਆ ਗਈ ਕੱਟੀ।
ਕਿੰਨਾ ਦੁੱਧ ਦੱਸਿਆ ਰਾਜੇ?
ਚੌਦਾਂ ਕਿਲੋ ਵੀਰੇ ਕੰਡੇ ਵਾਲਾ। ਆਪਣੇ ਘਰੇ ਚਾਰ ਟਾਈਮ, ਪੰਜ ਟਾਈਮ, ਛੇ ਟਾਈਮ ਚੋ ਕੇ ਬੰਦਾ ਜਾਏ ਤਸੱਲੀ ਕਰਕੇ ਫੁੱਲ ਵੀਰੇ।
ਚੌਦਾਂ ਕਿਲੋ ਕੰਡੇ ਤੇ ਰੱਖਣ ਵਾਲਾ।
ਲੋ ਕੰਡੇ ਵਾਲਾ ਵੀਰੇ, ਰੱਖਣ ਵਾਲਾ ਜੀ। ਹੋਊ ਹੋਊ ਸਾਢੇ ਚੌਦਾਂ।
ਦੇਖ ਲਾ, ਕਿਲੋ ਘਟਾ ਲਾ, ਲੋਹੜੀ ਆ, ਲੋਹੜੀ ਵਾਲੇ ਦਿਨ ਨਾ ਪਾਲੀ ਕਲੇਸ਼ ਕਿਸੇ ਨਾਲ ਕਿਤੇ।
ਕਿੰਨਾ ਵੀਰੇ? ਸਾਢੇ ਚੌਦਾਂ। ਮੈਂ ਲੋਹੜੀ ਆ, ਇਹ ਪਲੇ ਨਹੀਂ ਬੰਦਾ ਵੀਰੇ, ਜਿਹੜਾ ਚੋਕੇ ਬੰਦੇ ਦਾ ਕਟਾਈ ਚੋਕੇ ਬੰਦਾ ਜੱਜਮੈਂਟ ਲਾ ਲੈ ਦੁੱਧ ਇੰਨਾ ਹੈਗਾ ਝੋਟੀਆਂ ਦੇ।
ਹਾਂ ਦੇਖ ਲਾ, ਹੁਣ ਤਾਂ ਕੱਲ ਨੂੰ ਲੋਹੜੀ ਵੀ ਆ, ਸਾਰਾ ਸਾਲ ਜ਼ਿਆਦੇ ਰਹੂ ਗੱਲ ਹੈ।
ਹਾਂ ਨਾ ਵੀਰੇ, ਇੱਕ ਨੰਬਰ ਆਈ ਚੀਜ਼ ਇੱਕ
ਬਾਈ ਕਹਿੰਦਾ ਗਰੰਟੀਆਂ ਨੇ, ਬਾਕੀ ਚੌਦਾਂ ਕਿਲੋ ਕੰਡੇ ਵਾਲਾ ਜਦੋਂ ਮਰਜ਼ੀ ਚੋਲਿਓ। ਸੂਆ ਦੂਜਾ, ਝੋਟੀ ਦਸ ਦੀ ਵੀ ਆ ਵੀ ਮੈਂ ਨਵੇਂ ਹਾਣ ਚ ਵੀ।
ਹੈਗੀ। ਦਸ ਦੀ, ਦਸ ਦੀ।
ਇਹਦੇ ਰਾਜੇ ਪੈਸੇ ਕਿੰਨੇ ਲੈ ਲਾਂਗੇ?
ਇਹ ਵੀਰੇ ਰੇਟ ਤਾਂ ਭਾਵੇਂ ਡੇਢ ਕਰਾ ਲਓ, ਸੱਠ ਕਰਾ ਲਓ, ਪੰਤਾਲੀ ਕਰਾ ਲਓ, ਇੱਕ ਲੱਖ ਬਿਆਲੀ ਹਜ਼ਾਰ ਦੇ ਦਾਂਗੇ।
ਨਾ ਲੋਹੜੀ ਆ ਕੱਲ ਨੂੰ। ਇੱਕ ਲੱਖ ਬਿਆਲੀ ਦੀ ਇਹ ਝੋਟੀ ਆਪਾਂ ਹਾਥੀ ਜਿੱਡੀ ਚੜਾ ਦਾਂਗੇ ਗੱਡੀ ਤੇ।
ਹਾਂ ਚੜਾ ਦਾਂਗੇ, ਚੜਾ ਦਾਂਗੇ ਵੀਰੇ।
ਛੋਟਾ ਹਾਥੀ ਨਾ ਭੇਜੋ, ਜਿਹੜੇ ਸੱਜਣ ਨਾਲ ਸੌਦਾ ਹੋ ਗਿਆ ਉਹ ਚ ਇਹ ਚੜਦੀ ਵੀ ਨਹੀਂ ਹਨਾ।
ਤਾਂ ਆਪਾਂ ਬਾਰ ਬਾਰ ਇਹੀ ਭਰਾਵਾਂ ਨੂੰ ਕਹਿੰਦੇ ਆ ਵੀ ਮੇਰੇ ਕੋਲ ਆਓ, ਦੋ ਟਾਈਮ ਚਾਰ ਟਾਈਮ ਚੋ ਕੇ ਤਸੱਲੀ ਕਰਕੇ ਜਾਓ।
ਕੰਮ ਰਾਜਾ ਕਹਿੰਦਾ ਵੀ ਯਾਰ ਸਾਫ ਸੁਥਰਾ ਕੰਮ ਕਰਨਾ ਹੈ, ਚੋਰੀ ਠੱਗੀ ਚਲਾਕੀ ਇਹ ਬੰਦੇ 'ਚ ਹੈ ਨਹੀਂ, ਉਹ ਤੁਹਾਨੂੰ ਯਾਰ ਦੀਂਦਾ ਵੀ ਆ ਬੰਦਾ।
ਕੰਮ ਆਪਾਂ ਸਾਫ਼ ਕਰਨਾ, ਉਹ ਬੰਦੇ ਨਾ ਹੀ ਕੀਤੇ ਨਾ ਹੀ ਕਰਨੇ ਵੀਰੇ।
ਤੇ ਬਾਕੀ ਤੁਹਾਡਾ ਫਰਜ਼ ਹੁੰਦਾ ਚੀਜ਼ ਨੂੰ ਤਸੱਲੀ ਕਰਕੇ ਬਈ ਲੈ ਕੇ ਜਾਣਾ।
ਜਿਸੇ ਬਈ ਜਿਹੜੇ ਪੈਸੇ ਲਾਉਣਾ ਤਸੱਲੀ ਕਰੇ ਫੁੱਲ ਆ ਦੀ।
ਖੋਲ ਲਾ ਜੱਸਿਆ ਦੋ ਨੰਬਰ ਵਾਲੀ ਕੱਟੀ। ਇਹਦਾ ਸੂਆ ਕਿਹੜਾ ਬਾਈ?
ਇਹ ਵੀ ਦੂਜੇ ਸੂਏ ਵੀਰੇ,
ਦੂਜਾ ਸੂਆ ਤੇ ਚੌਥਾ ਡੰਗ।
ਚੌਥਾ ਡੰਗ ਸੂਈ ਨੂੰ ਹੋਇਆ ਜੀ ਇਹਨੂੰ। ਹਾਂਜੀ, ਬੱਚਾ ਕੱਟੀ ਇਹਦੇ ਮਗਰ ਵੀ।
ਬੱਚਾ ਇਹਦੇ ਨਾਲ ਵੀ ਕੱਟੀ।
ਹਾਂਜੀ,
ਇੱਕ ਗੱਲ ਹੋਰ ਦੱਸਦਾ ਨਾ, ਨਾਲ ਵੀ ਇਹਨਾਂ ਦੇ ਕੱਟੀਆਂ ਨੇ ਤੇ ਝੋਟੀਆਂ ਵੀ ਯਾਰ ਚੰਗੀਆਂ ਨੇ। ਬਾਕੀ ਜੱਜਮੈਂਟ ਤੁਸੀਂ ਕਰਨਾ ਵੀ ਤੁਹਾਨੂੰ ਇਹ ਕਿੰਨੀਆਂ ਕੁ ਚੰਗੀਆਂ ਲੱਗਦੀਆਂ ਨੇ।
ਆ
ਇਹਦਾ ਵੀ ਕੱਦ ਕਾਠ ਕੱਟੀ ਦਾ ਚੰਗਾ, ਥਣ ਦਾ ਸਾਈਜ਼ ਬਹੁਤ ਸੋਹਣਾ ਤੇ ਆਰਡਰ ਕੁਆਲਿਟੀ ਵੀ ਸੋਹਣੀ ਹੈ।
ਚੰਗੀ ਆ ਵੀਰੇ, ਜੱਤ ਤਲ ਝੋਟੀ ਆ
ਚੌਥੇ ਡੰਗ ਸੂਈ ਥੱਲੇ ਰਾਜੇ ਜੇ ਆਪਾਂ ਗੱਲ ਕਰ ਲਈਏ ਕਿੰਨਾ ਕੁ ਬੋਲਾ ਹਾਜ਼ਰ ਹੈ?
ਵੀਰੇ। ਨੌ ਕਿਲੋ ਹਾਜ਼ਰ ਹੈ ਇਸ ਟਾਈਮ ਨਾ, ਨੌ ਕਿਲੋ ਤਿਆਰ ਆਪਾਂ।
ਦੇਖ ਲਾ, ਮੇਰੀ ਬੇਨਤੀ ਹੁੰਦੀ ਹੈ ਹਰੇਕ ਬੰਦੇ ਨੂੰ,
ਮੈਂ ਵੀਰੇ ਆਪਾਂ ਬੇਨਤੀ ਆਪਾਂ ਕਰਦੇ, ਨੌ ਕਿਲੋ ਤਿਆਰ ਹੋਊਗਾ ਬੌਲਾ ਚੌਥੇ ਡੰਗ ਹੀ।
ਚੌਥੇ ਡੰਗ ਕਿੰਨਾ ਦੁੱਧ ਪਾ ਸਕਦੇ ਆ?
ਕਈ ਆਪਾਂ ਸਾਫ਼ ਨਹੀਂ ਕੀਤੀ, ਬੌਲਾ ਗਿਆਰਾਂ ਕਿਲੋ ਮੇਰੇ ਹਿਸਾਬ ਨਾਲ ਸਾਫ਼ ਨਹੀਂ ਕੀਤੀ ਆਪਾਂ ਵੀਰੇ, ਜਮਾਂ ਸਾਫ਼ ਨਹੀਂ ਕੀਤੀ।
ਅੱਛਾ, ਜਮਾ ਸਾਫ ਨਹੀਂ, ਨੌ ਨੌ ਦਸ ਮੰਨ ਕੇ ਆ ਜੇ।
ਆਹ ਨੌ ਦਸ ਮੰਨ ਕੇ ਜੀ ਯਾਰ।
ਬੱਚਾ ਵੀ ਇਹਦਾ ਦਿਖਾਊਂਗਾ ਨਾੜੂਆ ਨਾਲ ਆ। ਆਹ ਬੱਚਾ ਕਿਹੜਾ ਬੰਨ ਲਿਆ ਇੱਕ?
ਆਹ ਕੱਟ ਕੱਟ ਆ ਕੱਟੀ ਵੀਰੇ, ਨਾਰੋ ਨਾਲ ਹੀ ਇਹਦਾ।
ਕਿਹੜੀ ਕੱਟੀ ਆ? ਨਾੜੂਆ ਨਾਲਾ ਤੇ ਕੱਟੀ ਆ ਗਈ, ਅਗਲੀ ਵੀ ਤਾਜੀ ਸੂਈ ਐ ਇਦੋਂ ਹਨਾ।
ਹਾਂ ਤਾਜ਼ੀਆਂ ਵੀਰੇ, ਤਾਜ਼ੀਆਂ।
ਹਾਂ ਬੰਦੇ ਜੱਸੇ ਲਿਆ ਕੇ। ਸੂਆ ਦੂਜਾ, ਚਵਾਈ ਦੀ ਕਿਵੇਂ ਆ ਰਾਜੇ ਇਹ?
ਚਲੋ ਜੀ ਇੱਕ ਨੰਬਰ ਵੀਰੇ ਵਾਲਾ ਚੈੱਕ ਕਰ ਲਓ। ਆਲਾ ਕਹਿੰਦਾ ਦੂਰੋਂ ਕਰੀਏ
ਚਵਾਈ ਦੀ ਆ ਗਈ ਸੌ ਦਾ ਸੌ। ਲੈ ਇਹਦਾ ਇਹਦੇ ਬੱਚੇ ਦਾ ਨਾੜੂਆ ਵੀ ਦਿਖਾ ਦੀ, ਕਰੀ ਕਰੀ ਜੱਸੇ ਐ ਨੂੰ ਮਾੜਾ ਜਿਹਾ।
ਕੱਚਾ ਨਾੜੂਆ ਨਾਲ।
ਇਹ ਇੱਥੋਂ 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 ਦਿਖਾ ਦੀ ਗਹਿਰੀ ਵਿਊ ਕਰਕੇ ਦਿਖਾ ਦੇ।
ਅੱਗੇ ਦਿਖਾ ਦੀ ਵੀਰੇ,
ਨਾੜੂਆ ਆ ਗਿਆ ਕੱਟੀ ਦਾ ਨਾਲ, ਨਾਲੇ ਕੱਟੀ ਦਿਖਾ ਦੇ, ਨਾਲੇ ਝੋਟੀ ਤੇ ਵੀ ਮਾਰ ਦੇ ਫੇਸ ਕੁਆਲਿਟੀ ਤੇ ਹਰੇਕ ਪੱਖ ਤੋਂ।
ਕੱਟੀ ਬਹੁਤ ਚੰਗੀ ਆ ਮਗਰੋਂ ਜੀ।
ਸਿੰਘ ਗੋਲ ਆ, ਬਿਲਕੁਲ ਕੁੰਡੇ ਹੀ ਆ ਗਿਆ ਗੋਲ ਕਰਕੇ। ਤੇ ਨੌ ਤੋਂ ਦਸ ਕਿਲੋ ਬੌਲੀ ਬਾਈ ਕਹਿੰਦਾ ਚੌਥੇ ਡੰਗ ਇਹਦੇ ਕੋਲੇ ਇਸ ਟਾਈਮ ਹੈਗੀ ਆ ਹਾਜ਼ਰ।
ਹੋਊ ਤਾਂ ਵੀਰੇ ਦਸ ਕਿਲੋ ਦੁਬਾਰਾ ਆਪਾਂ ਖਾਲੀ ਨਹੀਂ ਕੀਤੀ ਜਮਾ ਹਜੇ, ਨੌ ਕਿਲੋ ਬੋਲੀ ਚਾਹੀਦੀ ਆਪਾਂ।
ਠੀਕ ਆ ਗੱਲ, ਠੀਕ ਆ। ਇਹਦੇ ਰਾਜੇ ਕਿੰਨੇ ਪੈਸੇ ਲੈ ਲਾਂਗੇ ਬਾਈ?
ਬਾਕੀ ਇਹਦਾ ਵੀਰੇ ਰੇਟ ਪੰਦਰਾਂ ਕਰਾ ਲਓ, ਬਾਰਾਂ ਕਰਾ ਲਓ, ਇੱਕ ਲੱਖ ਅੱਠ ਹਜ਼ਾਰ ਦੀ ਦੇ ਦਾਂਗੇ ਵੀਰੇ।
ਇੱਕ ਅੱਠ ਵਾਲਾ ਕੀ ਹਿਸਾਬ ਆ ਇਹ?
ਬਸ ਹੁਣ ਅੰਦਾਜ਼ਾ ਦੋ ਤਿੰਨ ਹਜ਼ਾਰ ਰੁਪਏ ਬਾਅਦ ਜੂਗਾ।
ਠੀਕ ਹੈ ਗੱਲ।
ਸਹੀ ਗੱਲ ਵੀਰੇ।
ਇੱਕ ਲੱਖ ਅੱਠ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ, ਹੋ ਜੂ ਮਾਨਤਾਨ ਵਧੀਆ।
ਜੀ ਦੇ ਕਰ ਦਾਂਗੇ ਵੀਰੇ, ਹੋਰ ਹਜ਼ਾਰ ਮਾਨ ਕਰ ਦਾਂਗੇ ਯਾਰ, ਮੋੜ ਦੇਣੇ ਆਪਾਂ ਯਾਰ ਕਿਸੇ ਭੈਣ ਭਰਾ ਨੂੰ ਯਾਰ।
ਆ ਹੋ ਜੂ ਮਾਨਤਾਨ, ਇਹੀ ਜੀ ਗੱਲ ਨਹੀਂ ਯਾਰ। ਨੰਬਰ ਬਾਈ ਦਾ ਲਿਆ ਲਿਓ, ਸੱਜਣ ਬਾਈ ਕਹਿੰਦਾ ਮੋੜਨਾ ਨਹੀਂ ਕੋਈ। ਤੇ ਹੁਣ ਖੋਲ ਲਿਆ ਤਿੰਨ ਨੰਬਰ ਵਾਲੀ, ਇਹ ਵੀ ਬਾਲੀ ਵੱਡੀ ਆ ਪਤੰਦਰਾ, ਕਿੱਧਰੋਂ ਲੈ ਭਾਲ ਗਈ।
ਭਾਈ ਕਰਮ ਵਾਲੇ ਮਿਲਦਾ ਨਹੀਂ ਯਾਰ।
ਇਹਦਾ ਸੂਆ ਕਿਹੜਾ?
ਇਹ ਪਲੂਣ ਕੱਟੀ ਹੈ ਜੀ, ਪਹਿਲੇ ਸੂਏ ਜੀ।
ਪਹਿਲਾ। ਬਾਡੀ ਇਹਦੀ ਇੱਕ ਨੰਬਰ ਆਈ ਨਾ ਵੀ ਜ਼ਿਆਦੇ ਆ।
ਬਾਡੀ ਇੱਕ ਬਾੜੀ ਉੱਚੀ ਹੈ ਬਾਡੀ ਬੁੱਡੀ ਦਾ ਜੀ।
ਇਹਦੇ ਮਗਰ ਬੱਚਾ ਕੀ ਆ ਗਿਆ?
ਕੱਟੀ ਵੀਰੇ, ਇਹਦੇ ਨਾਲ ਵੀ ਕੱਟੀ ਹੈ।
ਇਹਦੇ ਨਾਲ ਵੀ, ਹਾਂ ਇਹਦੇ ਨਾਲ ਵੀ ਕੱਟੀ ਆ ਗਈ। ਤੇ ਕੱਦ ਵਿੱਡ ਬਾਡੀ ਵਾਲੀਆਂ ਮਈਆਂ ਲੈ ਆ ਰਾਜਾ ਲੱਭ ਕੇ ਕਿਧਰੋਂ। ਸੂਈ ਕਦੋਂ ਆ ਰਾਜੇ?
ਇਹਨੂੰ ਵੀਰੇ ਚੌਥਾ ਕਡਾਂਗੀ ਇਹਨੂੰ ਸੂਈ ਨੂੰ ਆ, ਨਾੜੂਆ ਨਾਲਾ ਕੱਟੀ ਦੇ ਬਾਹਰੋਂ ਜਮਾ ਖਾਲੀ ਕਰਤੀ, ਪਲੂਣ ਝੋਟੀ ਸਾਫ਼ ਕਰਨਾ ਉਹਦੇ ਬਾਅਦ ਖਿੜਦੀ ਹੈ ਵੀਰੇ।
ਨਾੜੂਆ ਨਾਲ ਹੀ ਆ ਨਾ, ਕੱਟੀ ਇਹਦੀ ਵੀ ਤੁਹਾਨੂੰ ਦਿਖਾ ਦਾਂਗੇ। ਸੂਆ ਪਹਿਲਾ, ਬੌਲੇ ਚੋਂ ਹੈਗੀ ਆ ਬਿਲਕੁਲ ਖਾਲੀ, ਉਸ ਹਿਸਾਬ ਨਾਲ ਇਹਦੀ ਜੱਜਮੈਂਟ ਕਰ ਲਿਓ। ਆ ਇੱਥੋਂ ਬਾਡੀ ਦਿਖਾ ਦੀ, ਸਾਰੀ ਦਿਖਾ ਦੀ ਕਰੀ। ਸੂਆ ਪਹਿਲਾ, ਬੌਲੇ ਚੋਂ ਬਿਲਕੁਲ ਸਾਫ਼, ਔਲ ਫੌਲ ਤਾਂ ਨਹੀਂ ਕਰਦੀ?
ਕੋਈ ਰਾਣੀ ਵੀਰੇ, ਇਹਨੂੰ ਤਾਂ ਪਤਾ ਹੀ ਨਹੀਂਗਾ ਵੀ ਜੇ ਦੂਜੇ ਸੂਏ ਦੇ ਐ ਹੁੰਦੀ ਆ।
ਅੱਛਾ, ਔਲ ਫੌਲ ਵਾਲਾ ਪਤੀ ਨਹੀਂ। ਇੱਥੋਂ ਲੰਬਾਈ ਦਿਖਾ ਦੇ ਗਰੀ, ਉਹ ਲੰਬੀ ਲੰਬੀ ਬਹੁਤ ਆ ਤੇ ਚਵਾ ਵੀ ਚੰਗਾ।
ਤੇ ਚਵਾਈ ਵੀਰੇ ਬੜਾ ਚੰਗਾ ਲੱਗਿਆ,
ਥੋੜੀਆਂ ਬਹੁਤੀਆਂ ਲਾ ਲਈਏ ਵੀ ਲੱਤਾਂ ਨੂੰ ਭਲੂਣ ਜੀ ਆ ਮਾੜੀ ਮੋਟੀ ਹੈ ਨਾ। ਆ ਲੈ ਚੱਲ ਲੈ ਚੱਲ ਜੱਸਿਆ, ਇਹਨੂੰ ਘੁਮਾ ਲੈ।
ਹੱਪਣਾ ਹੋ ਜਾਂਦੀ ਆ ਵੀਰੇ। ਬਸ ਜਾਨਵਰ ਦੁੱਧ ਹੀ ਹੋ ਜਾਂਦਾ ਜਿਹੜਾ ਭਲੂਣ ਕਪਾਲ ਕਰ ਜੂਗਾ, ਦੁੱਧ ਹੀ ਹੋ ਜਾਂਦਾ ਜੀ। ਸਹੀ।
ਠੀਕ ਹੈ ਗੱਲ। ਨਾਲ ਕੱਟੀ, ਸੂਈ ਕਦੋਂ?
ਚੌਥਾ ਡੰਗ ਵੀਰੇ।
ਚੌਥਾ ਡੰਗ। ਇਹਦਾ ਪਹਿਲੇ ਡੰਗ ਹੀ ਖਾਲੀ ਕਰ ਦਿੰਦਾ।
ਹਾਂ ਜਮਾ ਖਾਲੀ ਪਹਿਲੇ ਡੰਗ ਵੀਰੇ, ਸੂਈ ਤੋਂ ਤਿੰਨ ਚਾਰ ਘੰਟੇ ਜੇਰ ਪਾਈ, ਲੀਟਰ ਜਿਹਾ ਆਪਾਂ ਪਿਆਤਾ ਜੂਟ ਰਹਿੰਦਾ, ਜੇਰ ਪੈ ਗਈ ਨਾਲ ਦੀ ਨਾਲ ਖਾਲੀ ਕਰ ਦੀ ਆਪਾਂ।
ਅੱਛਾ, ਤੇ ਹੁਣ ਇਹਦੇ ਕੋਲੇ ਦੋ ਟਾਈਮ ਚੋਣ ਵਾਲਾ ਬੋਲਾ ਕਿੰਨਾ?
ਦਸ ਕਿਲੋ ਵੀਰੇ।
ਦੇਖ ਲਾ, ਦਸ ਖਾਸਾ ਹੁੰਦਾ।
ਮੈਂ ਨਾ ਵੀਰੇ ਸਾਢੇ ਦਸ ਗਿਆਰਾਂ ਕਿਲੋ ਹੋਊਗਾ, ਦਸ ਕਿਲੋ ਚੋਗਲ ਜਾਵੇ ਆਪਣੇ ਘਰੋਂ
ਲੈ ਆ ਜੱਸੇ, ਦਸ ਕਿਲੋ ਬੋਲਾ, ਚੌਥਾ ਡੰਗ, ਪੰਜਵਾਂ ਡੰਗ ਹੋ ਗਿਆ ਹੁਣ, ਡੰਗ ਹੋ ਗਿਆ ਪੰਜਵਾਂ, ਪਰ ਬਾਡੀ ਵਾਲੀ ਆ।
ਬੌਲਾ। ਚੌਥਾ ਡੰਗ ਵੀਰੇ, ਆ ਪੰਜਵਾਂ ਡੰਗ ਹੋ ਗਿਆ।
ਉਹ ਲੇਵਾ ਜਿਵੇਂ ਤੁਹਾਨੂੰ ਮੈਂ ਦੱਸਦਾ ਹੁਣ, ਪਹਿਲਣ ਕੱਟੀਆਂ ਬਾਈ ਲੇਵਾ ਬਣਾਉਂਦੀਆਂ ਨੇ ਜਾ ਕੇ ਤਕਰੀਬਨ ਤਕਰੀਬਨ ਤੀਹ ਤੋਂ ਪੈਂਤੀ ਦਿਨਾਂ ਦੇ ਵਿੱਚ ਹੋ ਜਾ ਰਾਜੇ ਸਾਈਡ ਨੂੰ।
ਖਿੱਚ ਲੈ ਪੁੱਤ, ਵੀਹ ਪੱਚੀ ਦਾ ਲੱਗ ਜਾਂਦਾ ਵੀਰੇ। ਕੱਟੀ ਦੇ ਨਾੜੂਗਾ ਨਾਲ ਜਮਾ
ਹਾਂ, ਤੀਹ ਪੈਂਤੀ ਦਿਨ ਲੱਗ ਜਾਂਦੇ ਨੇ। ਤੇ ਇਹਦੀ ਕੱਟੀ ਬਾਹਲੀ ਦੂਜੀ ਮੈਂ ਕਨੀ ਕਰ ਰੱਖੀ ਆ, ਉਹੀ ਤਾਂ ਨਹੀਂ ਕੱਟੀ ਕਿਤੇ ਦੋ ਵਾਰੀ ਦਿਖਾ ਦੇ।
ਕੱਟੀ ਵੀਰੇ, ਬਸ ਇੱਧਰ ਨੂੰ ਹੋ ਗਈ। ਨਾ ਨਾ ਇਹਦੀ ਵੀਰੇ ਆਹ ਦੇਖ ਲੈ ਯਾਰ, ਫਰਕ ਆ ਵੀਰੇ।
ਹਾਂ, ਇਹਦੇ ਨਾੜੂਏ ਦਾ ਫਰਕ ਆ, ਗਿੱਲਾ ਨਾੜੂਆ ਬਿਲਕੁਲ ਆ। ਮੈਨੂੰ ਲੱਗਿਆ ਕਿਤੇ, ਮੈਂ ਕਿਹਾ ਰਾਜਾ ਉਹੀ ਕੱਟੀ ਦੋ ਵਾਰੀ ਦਿਖਾ ਦੇ।
ਉਹਨੂੰ ਚਾਰ ਦਿਨ ਸੂਈ ਨੂੰ ਹੋਇਆ, ਇਹਦਾ ਚੌਥਾ ਡੰਗ ਆ।
ਅੱਛਾ, ਉਹਨੂੰ ਚਾਰ ਦਿਨ ਹੋ ਗਏ, ਇਹਦਾ ਚੌਥਾ ਡੰਗ ਹੈ।
ਚਾਰ ਦਿਨ ਹੋ ਗਏ, ਇਹਨੂੰ ਚੌਥਾ ਚੌਥਾ ਡੰਗ ਆ ਵੀਰੇ। ਖਾਲੀ ਕੀਤੇ ਜਮਾ, ਕੱਲ ਹੱਥ ਨੇ ਵੀ ਮਾਰ ਚੋਈ ਆ।
ਦਸ ਕਿਲੋ ਬੋਲੀ ਹੁਣ ਹੈਗੀ।
ਦਸ ਕਿਲੋ ਬੋੜੀ ਰੈਡੀ ਆ ਵੀਰੇ।
ਇੱਥੋਂ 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 ਗਹਿਰੀ ਗਾੜੀ ਦਿਖਾ ਦੀ ਅਗਲੇ ਬੰਨੇ ਕਰੀਆਂ ਇਹਨੂੰ ਮੜੀ
ਚਵਾ ਦਾ ਕਰਮ ਨਹੀਂ ਠੰਡੇ, ਧਾਰਾ ਮਾਰ ਕੇ ਦਿਖਾ ਦੇ ਵੀਰੇ ਯਾਰ।
ਇਹ। ਹਾਂ, ਇੱਥੋਂ ਇੱਥੋਂ ਦਿਖਾ ਦੇ। ਥਣ ਦਾ ਸਾਈਜ਼ ਸੋਹਣਾ ਬਣਾਊ, ਕਿਉਂਕਿ ਜਿਵੇਂ ਜਿਵੇਂ ਇਹਨੂੰ ਪਹਿਲਣ ਹਲੇ ਚਵਾਈਆਂ ਲੱਗਣਗੀਆਂ ਤੇ ਸੁਭਾਅ ਦੀ ਵੀ ਠੰਡੀ ਆ, ਤੇ ਬਾਕੀ ਤੀਹ ਪੈਂਤੀ ਦਿਨ ਦੇ ਵਿੱਚ ਪਸ਼ੂ ਅਸਲ ਪਹਿਲਣ ਵਾਲਾ ਲੇਵਾ ਬਣਦਾ ਹਨਾ।
ਬਸ ਇਹ ਵੀਰੇ ਇੱਕ ਕਰ ਜੁੜੇ ਨੇ ਪੱਠੇ ਨੇ ਪੂਰੇ ਇਹ ਚੱਕੇ ਖੁੱਲ ਕੇ ਜਾਂ ਕਿੰਨੇ ਇੱਕ ਆਪਣੇ ਹਰਾ ਹੁਰਾ ਨੇ ਚਾਰ ਚੁੱਲ੍ਹਾ ਪਾਇਆ ਵਾ,
ਠੀਕ ਹੈ ਗੱਲ। ਦਸ ਕਿਲੋ ਬੋਲਾ ਬਾਈ ਕਹਿੰਦਾ ਇਹਦੇ ਕੋਲੇ ਹਾਜ਼ਰ ਹੈ, ਪਹਿਲਣ ਕੋਲੇ, ਪਹਿਲਣ ਕੋਲੇ ਰੈਡੀ ਆ ਦਸ ਕਿਲੋ ਬੋਲਾ।
ਰੈਡੀ ਆ ਵੀਰੇ।
ਇਹਦੇ ਰਾਜੇ ਪੈਸੇ ਕਿੰਨੇ ਲੈ ਲਾਂਗੇ?
ਮੁੱਲ ਇਹਦਾ ਵੀਰੇ ਇਹਦਾ ਹੀ ਪੰਤਾਲੀ ਕਰਾ ਲਓ, ਬਿਆਲੀ ਕਰਾ ਲਓ, ਇੱਕ ਲੱਖ ਚਾਲੀ ਹਜ਼ਾਰ ਦੇ ਦਾਂਗੇ ਵੀਰੇ,
ਇਹ ਦੇ ਦਾਂਗੇ ਇੱਕ ਲੱਖ ਤੇ ਚਾਲੀ ਹਜ਼ਾਰ।
ਚਾਲੀ ਹਜ਼ਾਰ ਦੀ ਵੀਰੇ।
ਇਹ ਮਿਲੂ ਇੱਕ ਲੱਖ ਤੇ ਚਾਲੀ ਹਜ਼ਾਰ ਦੀ, ਪਹਿਲਾ ਸੂਆ ਨਾਲ ਕੱਟੀ। ਹੁਣ ਖੋਲ ਲਾ ਜੱਸੇ ਚਾਰ ਨੰਬਰ ਵਾਲੀ, ਇਹ ਕਦੋਂ ਸੂਈ ਆ?
ਇਹਨੂੰ ਹੋ ਗਏ ਵੀਰੇ ਪੰਦਰਾਂ ਦਿਨ ਸੂਈ ਨੂੰ।
ਇਹਨੂੰ ਹੋ ਗਏ ਪੰਦਰਾਂ ਦਿਨ ਦੀ ਸੂਈ।
ਹਾਂਜੀ ਹਾਂਜੀ।
ਸੂਆ ਕਿਹੜਾ ਬਾਈ?
ਦੂਜੇ ਸੂਏ ਵੀਰੇ।
ਦੂਜਾ ਸੂਆ, ਪੰਦਰਾਂ ਦਿਨ ਦੀ ਸੂਈ। ਸਿੰਗ ਇਹਦਾ ਵੀ ਗੋਲ ਆ ਗਿਆ ਤੇ ਕੱਦ ਕਾਠ ਇਹਦਾ ਵੀ ਜਿਵੇਂ ਆਪਾਂ ਕਹੀਏ ਵੀ ਦਰਮਿਆਨੀਆਂ ਮਈਆਂ ਦਾ ਹੁੰਦਾ ਹਨਾ।
ਹਾਂ ਉਹ ਸੋਹਣੀ ਸੁਨੱਖੀ ਚੰਗੀ ਹੈ ਜੀ,
ਇਹ ਉਹ ਸੋਹਣੀ ਆ, ਪਤਲੇ ਆ, ਪਤਲੇ ਉਹਦੇ ਚ ਆ ਨਾ, ਪਤਲੇ ਚਮੜੇ ਚ ਆ ਗਈ।
ਪਤਲੇ ਅੰਗਾ ਚਾਹੀ।
ਪਤਲੇ ਚਮੜੇ ਚ ਆ ਗਈ, ਕੱਦ ਕਾਠ ਲੋਟ ਆ ਤੇ ਆ ਗਈ ਸ਼ਕੀਨ ਜੀ, ਫਿੱਟ ਫਿੱਟ ਜੀ ਝੋਟੀ ਆ ਗਈ ਜਿੰਨੀ ਕਹਿ ਲਈਏ ਨਾ, ਜਿਆਦੇ ਆਪਾਂ ਕਹਿ ਲਈਏ ਕੋਈ ਓਵਰ ਫੈਟ ਜੀ ਨਹੀਂ ਹੈਗੀ।
ਆ ਫਿੱਟ ਫਿੱਟ ਜੀ ਵੀਰੇ। ਹਾਂਜੀ ਹਾਂਜੀ। ਓਏ ਓਵਰ ਨਹੀਂ ਨਹੀਂ ਓਵਰ ਨਹੀਂ ਵੀਰੇ।
ਪੰਦਰਾਂ ਦਿਨ ਦੀ ਸੂਈ, ਥੱਲੇ ਰਾਜੇ ਦੁੱਧ ਕਿੰਨਾ ਹੈ?
ਦੁੱਧ ਹਲੇ ਵੀਰੇ ਨੌ ਕਿਲੋ।
ਨੌ ਕਿਲੋ ਦੋ ਟਾਈਮ ਚੋਣ ਵਾਲਾ।
ਹਾਂ ਹਾਂ, ਦੋਨੇ ਟਾਈਮ ਚੋਣ ਵਾਲਾ।
ਬੱਚਾ ਕੀ ਆ ਗਿਆ ਨਾਲ?
ਬੱਚਾ ਕੱਟਾ ਵੀਰੇ। ਹਾਂ
ਘੱਟ ਸਾਂਭ ਚੋਂ ਆਈ ਹੋਈ ਆ ਨਾ, ਆ ਸੰਭਾਲ ਚੋਂ ਘੱਟ ਚੋਂ ਆਈ ਹੋਈ ਆ।
ਹਾਂ, ਸਾਹ ਚ ਘੱਟ ਆਈ ਹੈ ਵੀਰੇ। ਇੱਕ ਥੋੜਾ ਜਿਹਾ ਸਾਡੇ ਵੀ ਆ ਠੰਡੀ ਕਰਕੇ ਪਸ਼ੂ ਕਾੜੇ ਨਹੀਂ ਆਈ ਇਹ।
ਆ ਲਿਆ ਕੋਈ ਨਹੀਂ ਲਿਆ, ਬੱਚੇ ਕਰਕੇ ਕਰਦੀ ਆ। ਨਾਲ ਇਹਦੇ ਆ ਗਿਆ ਮੇਲ ਕਾਫ, ਲਿਆ ਲਿਆ ਮਾਰਨਾ ਯਾਰ।
ਲਿਆ ਪੁੱਤ ਓਏ
ਦੁੱਧ ਆ ਗਿਆ ਨੌ ਕਿਲੋ ਤੇ ਸੂਆ ਆ ਗਿਆ ਦੂਜਾ।
ਓਏ ਮੂਹਰੇ ਕਰ ਲਾ।
ਹਾਂ ਲਿਆ ਲਿਆ ਇੱਧਰ ਦੀ ਮੋੜ ਲਿਆ। ਸੂਆ ਦੂਜਾ, ਦੁੱਧ ਨੌ ਕਿਲੋ, ਨਾਲ ਇਹਦੇ ਆ ਗਿਆ ਸੱਜਣੋਂ ਮੇਲ ਕਾਫ। ਲੈ ਚੱਲ ਅੰਦਰ। ਅੱਜ ਜਿਵੇਂ ਆ ਚਮਜੂਆਂ ਜੀਆਂ ਵੀ ਲੱਗੀਆਂ ਪਈਆਂ ਵੀ ਸੰਭਾਲ ਚੋਂ ਘੱਟ ਚੋਂ ਆਈ ਹੋਈ ਹੈ ਨਾ।
ਘੱਟ ਚਾਹੀਏ ਵੀਰੇ।
ਆ ਸੰਭਾਲ ਘੱਟ ਹੋਈ ਹੋਈ ਹੈ ਝੋਟੀ ਦੀ, ਸੰਭਾਲ ਹੋ ਜੇ ਕੋਈ ਕਿਲੋ ਖੰਡ ਦੁੱਧ ਵੱਧ ਵੀ ਸਕਦੇ ਆ, ਵੀ ਦਸ ਕਿਲੋ ਕਰ ਸਕਦੇ ਆ।
ਬਾਅਦ ਵੀਰੇ ਇਹਦਾ ਮੇਰੇ ਮੂਹਰੇ ਚੱਲਣਾ, ਇਹ ਦਾਖਲ ਤਾਂ ਦੇ ਦੂ ਆਰਾਮ ਨਾਲ ਵੀਰੇ।
ਠੀਕ ਹੈ ਗੱਲ। ਇਹਦੇ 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 ਪੈਸੇ ਕਿੰਨੇ ਲੈ ਲਾਂਗੇ ਰਾਜੀ?
ਇਹਦਾ ਮੁੱਲ ਵੀਰੇ ਪਚਾਸੀ ਕਰਾ ਲਓ, ਤਿਰਾਸੀ ਕਰਾ ਲਓ, ਬਿਆਸੀ ਹਜ਼ਾਰ ਮੁੱਲ ਆ, ਅੱਸੀ ਦੇ ਦਾਂਗੇ।
ਹਾਂਜੀ
ਅੱਸੀ ਚੋਂ ਹਜ਼ਾਰ ਰੁਪਏ ਛੋੜ ਕਰ ਦਾਂਗੇ ਵੀਰੇ ਇਹਦਾ।
ਇਹ ਦੇ ਦਾਂਗੇ, ਅੱਸੀ ਚੋਂ ਵੀ ਕਰ ਦਾਂਗੇ। ਬਾਈ ਕਹਿੰਦਾ ਹਜ਼ਾਰ ਪੰਜ ਸੌ ਹੋਰ ਵੀ ਹੋ ਜਾਊਗਾ, ਮੌਕੇ ਤੇ ਫੋਨ ਬਾਈ ਨੂੰ ਮਿਲਾ ਲਿਓ। ਤੇ ਹੁਣ ਗੈਰੀ ਆਹ ਖੋਲ ਲੈ, ਹੁਣ ਇਹਦਾ ਬੱਚਾ ਚਲੋ ਅੰਦਰਲੇ ਬੰਨੇ ਲਾਸਟ ਤੇ ਆ ਕੇ ਦਿਖਾ ਦੀ। ਨਾਲ ਇਹਦੇ ਪਿਓਰ ਨੀਲੀ ਰਾਵੀ ਦਾ ਕੱਟਾ, ਅੱਖਾਂ ਵੀ ਪਿਓਰ ਨੇ ਤੇ ਸਾਰੀਆਂ ਨਿਸ਼ਾਨੀਆਂ ਕਵਰ ਕਰਦਾ। ਇਹ ਆ ਗਈ ਵੱਡੇ ਸੂਏ ਚ ਨਾ, ਇਹਨੂੰ ਨਾ ਹੁਣ ਦੂਜਾ ਤੀਜਾ ਕਹਿ ਕੇ ਚੌਥੇ ਪੰਜਵੇਂ ਦਾ ਹੋਊਗੀ।
ਹਾਂ ਵੀਰੇ, ਹੋਊ ਚੌਥੇ ਸੂਏ, ਨਾਲੇ ਚੌਥੇ ਸੂਏ ਹੋਊਗੇ, ਚੌਥੇ ਚੌਥੇ ਹੋਊ ਵੀਰੇ।
ਬਾਕੀ ਤੁਸੀਂ ਆਪਦੀ ਸਮਝ ਨਾਲ ਜੱਜਮੈਂਟ ਕਰਨੀ ਆ ਵੀ ਕਿੰਨਵੇਂ ਸੂਏ ਆ।
ਇਹਦੀ ਸਾਈਜ਼ ਵੀਰੇ ਹੋਰ ਆ, ਜਿੱਦੇ ਆਪਾਂ ਲੈ ਕੇ ਆਏ ਸੀ ਉਦੋਂ ਸੀਗਾ ਛੇ ਕਿਲੋ ਦੁੱਧ, ਅੱਜ ਇਹਦੇ ਲੱਗੇ ਨੌ ਕਿਲੋ ਦੁੱਧ ਖੁੱਲ੍ਹਾ ਹੈਗਾ।
ਅੱਛਾ ਨੌ ਵੀ ਘੱਟ ਸੰਭਾਲ ਚਵਾਈ ਆ।
ਹਾਂ, ਘੱਟ ਸਮਾਲ ਚ ਹੋਈ ਵੀਰੇ।
ਚਵਾਈ ਦੀ ਕਿਵੇਂ,
ਚੁਆਈ ਦੀ ਇੱਕ ਨੰਬਰ ਆ, ਬਣੀ ਵੀ ਟੀਕਾ ਭਰਾਇਆ ਵਾ, ਟੀਕਾ ਆਪਣੇ ਭਰਾ ਵੀਰੇ ਪੰਜ ਛੇ ਦਿਨ ਹੋ ਗਏ ਡੋਕੇ ਕਰੀ ਜਾਂਦੇ, ਸਾਹਮਣੇ ਦੱਸਦੀ ਹੈ ਭੈਣ ਭਰਾ ਨੂੰ।
ਕਿੰਨਾ ਟਾਈਮ ਹੋ ਗਿਆ? ਠੀਕ ਠੀਕ ਹੈ। ਆ ਡੋਕਿਆਂ ਚ ਹੁਣ ਟੀਕਾ ਆਪਾਂ ਨੇ ਇਹਦੇ ਭਰਾਤਾ।
ਹਾਂ, ਡੋਕਿਆਂ ਚ ਵੀਰੇ। ਹਾਂ, ਟੀਕਾ ਭਰਾ ਦਾ
ਠੀਕ ਹੈ ਗੱਲ, ਟੀਕਾ ਇਹਦੇ ਭਰਾਤਾ। ਦੁੱਧ ਨੌ ਕਿਲੋ, ਨੌ ਕਿਲੋ ਹਾਜ਼ਰ ਇਸ ਟਾਈਮ।
ਨੌ ਕਿਲੋ ਵੀਰੇ
ਠੰਡੀ ਮਿਲਦੀ ਆ।
ਠੰਡੀ ਮਿਲਦਾ ਵੀਰੇ, ਅੱਠ ਕਿਲੋ ਇਹ ਤਾਂ ਬੰਦਾ ਧਾਰ ਬਣਾ ਮਾਰੇ ਯਾਰ, ਗਾਰੰਟੀ ਤੇ ਮੰਗਾ ਲਿਆ ਆਪਾਂ ਤੋਂ।
ਠੀਕ ਹੈ ਗੱਲ। ਨਹੀਂ ਗਾਰੰਟੀਆਂ ਗਰੰਟੀਆਂ ਨਹੀਂ ਹੁੰਦੀਆਂ, ਆਪਦਾ ਚੋ ਕੇ ਲੈ ਜੇ ਬਾਈ।
ਵੀ ਚੌਕੇ ਬਚਾ ਟਾਈਮ ਚੋਂ ਕੋਲ ਜਾਵੇ ਜਿਹਨੇ ਆਪਣੀ ਗਾਰੰਟੀ ਤੇ ਮੰਗਾਉਣੀ ਆ।
ਹਾਂ ਚੋ ਕੇ ਲੈ ਕੇ ਜਾਵੇ। ਆਪਾਂ ਰਾਜੇ ਆਈ ਇਹ ਗੱਲ ਕਹਿੰਦੇ ਨਾ, ਗਾਰੰਟੀ ਤੇ ਤਾਂ ਹੁਣ ਆਪਾਂ ਪਰੇ ਹੋਏ, ਕਿਉਂਕਿ ਤੈਂ ਵੀ ਜਦੋਂ ਚੀਜ਼ ਵੇਚਣੀ ਆ ਚਬਾ ਕੇ ਵੇਚ, ਤਸੱਲੀ ਕਰਾ ਦੇ।
ਨਹੀਂ ਕਈ ਵਾਰੀ ਦੂਰ ਤੇ ਹੁੰਦਾ ਬੰਦਾ। ਹਾਂ, ਆਪਾਂ ਕਈ ਵਾਰ ਚੁਆ ਕੇ ਕਈ ਬੰਦੇ ਦੂਰ ਨੇੜੇ ਦਾ ਅਲੱਗ ਕਹਿੰਦਾ ਛੋਟਾ ਜਿਹਾ ਮੁੱਲ ਆ, ਇੱਥੇ ਮੰਗਾ ਲਓ, ਆਪਾਂ ਅੱਠ ਕਿਲੋ ਦੀ ਗਾਰੰਟੀ ਦੇ ਦਾਂਗੇ।
ਹਾਂ ਆ ਜਾ ਆ ਜਾ ਗੈਰੀ, ਇਹਦੇ ਇਹਦੇ ਪਰਾਂ ਹੋ ਜਾ ਰਾਜੇ, ਬੰਨੇ ਹੋ ਜਾ, ਆ ਜਾ ਇਹਦੇ ਬੱਚੇ ਤੇ ਮਾਰ ਦੇ। ਕੱਟਾ ਨੀਲੀ ਰਾਵੀ ਦਾ ਆ ਗਿਆ ਨਾਲ ਪਿਓਰ। ਇਹਦਾ ਮੂੰਹ ਕਰੀ ਜੱਸੇ ਤਾਂ। ਸੂਈ ਨੂੰ ਕਿੰਨਾ ਟਾਈਮ ਹੋ ਗਿਆ ਸਹੀ ਦੱਸੀ ਜਾਵਾਂ।
ਸੂਈ ਨੂੰ ਵੀਰੇ ਮਾਲਕਾ ਡੇਢ ਕੁ ਮਹੀਨਾ ਕਹਿੰਦਾ, ਮੈਂ ਤਾਂ ਦੋ ਢਾਈ ਮਹੀਨੇ ਦਾ ਲਾਉਂਦਾ ਅੰਦਾਜ਼ਾ ਯਾਰ।
ਹਾਂ ਬੱਚਾ ਊਂ ਸੋਹਣੀ ਨਸਲ ਦਾ ਪਾਉਂਦੀ ਆ ਨਾ।
ਬੱਚਾ ਸੁਣਿਆ ਆਪਾਂ ਕਿਹੜਾ ਕਹਿੰਦਾ ਕੋਲ ਸੀਗੇ ਸੌਣਗੇ।
ਠੀਕ ਆ ਗੱਲ। ਨਾਲ ਕੱਟਾ ਆ ਗਿਆ ਨਾ।
ਹਾਂ, ਕੱਟਾ ਵੀਰੇ ਕੱਟਾ।
ਆ ਨੀਲੀ ਰਾਵੀ ਦਾ ਕੱਟਾ, ਨਿਸ਼ਾਨੀਆਂ ਸਾਰੀਆਂ ਕਵਰ ਕਰਦਾ, ਫੇਸ ਕੁਆਲਿਟੀ ਤੋਂ ਲਾ ਕੇ ਅੱਖਾਂ ਤੋਂ ਲਾ ਕੇ।
ਹੂੰ
ਚਲੋ ਬੱਚਾ ਵੀ ਜੇ ਕਿਸੇ ਸੱਜਣ ਨੇ ਸਾਂਭ ਲਿਆ ਦੋ ਰੁਪਏ ਵੱਟ ਸਕਦਾ ਇਹਦੇ ਵੀ।
ਹਾਂ, ਵੱਟ ਸਕਦਾ ਵੀਰੇ, ਵੱਟ ਸਕਦਾ
ਇਹਦੇ ਨੌ ਕਿਲੋ ਦੁੱਧ ਨਾਲ ਕਿੰਨੇ ਪੈਸੇ ਲੈ ਲਾਂਗੇ,
ਵੀਰੇ। ਮੁੱਲ ਇਹਦਾ ਅਠਵੰਜਾ ਹਜ਼ਾਰ ਆ, ਛਪੰਜਾ ਹਜ਼ਾਰ ਦੇ ਦਾਂਗੇ ਯਾਰ, ਦੇ ਦਾਂਗੇ ਯਾਰ।
ਕਿੰਨੇ ਦੀ ਛੱਡ ਦਾਂਗੇ? ਪਚਵੰਜਾ ਦੀ ਹੋ ਜੂ, ਪਚਵੰਜਾ ਹਜ਼ਾਰ ਦੀ ਹੋ ਜੂਗੀ ਸੱਜਣੋ।
ਚੱਲ ਤੂੰ ਕਹਿ
ਦੁੱਧ ਨੌ ਕਿਲੋ। ਇੱਕ ਗੱਲ ਹੋਰ ਦੱਸਦਾ ਨਾ, ਕੜੀ ਵਰਗਾ ਹੋਊ ਗਾੜਾ ਜਮਾ।
ਵੀਰੇ, ਤੂੰ ਕੜੀਆਂ ਰੱਖਣਾ ਜੇ ਚੋਨੇ ਨਾ ਉਹ ਤੇ ਮੱਖਣੀ ਆ ਜਾਂਦੀ ਹੈ।
ਹਾਂ, ਜੇ ਨਹੀਂ ਤਜਰਬਾ ਬੱਚਾ ਲਾ ਲੈ, ਚੁੱਕ ਦੇਖ ਲੈਂਦੇ ਹੁਣ।
ਇੰਨਾ ਗਾੜਾ। ਅੱਛਾ, ਤੇ ਬਾਕੀ ਜਿਹੜਾ ਸੱਜਣ ਆਊਗਾ ਉਹਦੀ ਕਰਾ ਦਾਂਗੇ ਤਸੱਲੀ।
ਇਹ ਵੀ ਗੱਲ ਆ।
ਚੋਂਦਿਆਂ ਚੋਂਦੀ ਮੱਖਣੀ ਆ ਜਾਂਦੀ ਉੱਤੇ।
ਤਸੱਲੀ ਕਰਾ ਦਾਂਗੇ।
ਰਾਜਾ ਕਹਿੰਦਾ ਵੀ ਇੰਨਾ ਗਾੜਾ ਦੁੱਧ ਹੈ, ਨੌ ਕਿਲੋ ਹੀ ਗਿਆਰਾਂ ਬਾਰਾਂ ਦਸ ਗਿਆਰਾਂ ਕਿਲੋ ਵਰਗਾ ਹੋ ਜੂ।
ਹਾਂ ਜੀ, ਹਾਂ ਜੀ।
ਇਹ ਦੇ ਦਾਂਗੇ ਪਚਵੰਜਾ ਦੀ।
ਪਚਵੰਜਾ ਹਜ਼ਾਰ ਦੇ ਦਾਂਗੇ।
ਨੰਬਰ ਬੋਲ ਦੇ ਬਾਈ।
ਪਚਾਨਵੇਂ ਨੌ ਸਤਾਈ ਤਿਹੱਤਰ ਛੇ ਅਠਾਨਵੇਂ।
ਹਾਂਜੀ। ਪਚਾਨਵੇਂ ਨੌ ਸੌ ਸਤਾਈ ਤਿਹੱਤਰ ਛੇ ਸੌ ਅਠਾਨਵੇਂ ਬਾਈ ਰਾਜੇ ਬਲਾਸਪੁਰ ਵਾਲੇ ਦਾ ਨੰਬਰ ਆ।
ਸਤਾਈ ਤਿਹੱਤਰ ਛੇ ਅਠਾਨਵੇਂ। ਹਾਂਜੀ।
ਇਹਨਾਂ ਚੋਂ ਜਿਹੜੀ ਵੀ ਝੋਟੀ ਪਸੰਦ ਆਊਗੀ, ਨੇੜੇ ਆ ਕੇ ਡੰਗ ਦੋ ਡੰਗ ਚੋ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।